ਇੱਕ ਰਾਜਾ ਹੁੰਦਾ ਗਾ, ਉਹਦੇ ਲਵੇ ਬੱਕਰਾ ਹੁੰਦਾ। ਉਹ ਆਪਣੀ ਪ੍ਰਜਾ ਨੂੰ ਕਹਿੰਦਾ, ਜਿਹੜਾ ਇਹ ਬੱਕਰੇ ਨੂੰ ਰਜਾ ਦੂਗਾ, ਜਿਹੜੀ ਚੀਜ਼ ਮੰਗੂਗਾ ਮੈਂ ਉਹ ਚੀਜ਼ ਦੇਊਂਗਾ, ਪਰ ਜੇ ਨਾ ਰਜਾਇਆ ਗਿਆ ਉਹਨੂੰ ਕੈਦ ਕੀਤੀ ਜਾਊ ਤੇ ਉਹ ਤੋਂ ਸਾਰਾ ਕੁਝ ਖੋਹ ਲਿਆ ਜਾਊਗਾ। ਲੋਕ ਭੱਜੇ ਆਉਂਦੇ ਆ ਵੀ ਬੜਾ ਤਕੜਾ ਮ- ਵੀ ਅਸੀਂ ਤਾਂ ਹੁਣ ਜਿੱਤ ਲਾਂਗੇ। ਜਦੋਂ ਉਹ ਆਉਂਦੇ ਆ, ਪਹਿਲੇ ਦਿਨ ਇੱਕ ਬੰਦਾ ਬੱਕਰੇ ਨੂੰ ਲੈ ਜਾਂਦਾ, ਉਹਨੂੰ ਪੂਰਾ ਸਮਾਨ ਪਾਉਂਦਾਗਾ, ਤੇ ਜਦੋਂ ਬੱਕਰਾ ਰਾਜੇ ਲਵੇ ਆਉਂਦਾਗਾ ਤਾਂ ਉਹ ਘਾਹ ਫੂਸ ਖਾ ਜਾਂਦਾ। ਰਾਜਾ ਉਹਨੂੰ ਜੇਲ੍ਹ ਵਿੱਚ ਕੈਦ ਕਰ ਦਿੰਦਾ ਤੇ ਉਹਦਾ ਘਰ ਘੁਰ ਖੋਹ ਲੈਂਦਾ। ਫਿਰ ਦੂਜਾ ਬੰਦਾ ਲੈ ਕੇ ਜਾਂਦਾ, ਉਹ ਪੂਰਾ ਸਮਾਨ ਕਾਜੂ ਬਦਾਮ ਸੌ ਕੁਛ ਪਾਉਂਦਾ, ਛੋਲੇ। ਉਹ ਫੇਰ ਆ ਕੇ ਰਾਜੇ ਲਵੇ ਘਾਹ ਫੂਸ ਜਿਹਾ ਖਾ ਲੈਂਦਾ। ਰਾਜਾ ਉਹਨੂੰ ਵੀ ਜੇਲ੍ਹ ਵਿੱਚ ਸੁੱਟ ਦਿੰਦਾ ਗਾ ਤੇ ਜੇਲ੍ਹ ਵਿੱਚ ਸੁੱਟ ਕੇ ਉਹਦਾ ਘਰ ਘੁਰ ਖੋਹ ਲੈਂਦਾ। ਇੱਕ ਜਮਾ ਗਰੀਬ ਬੰਦਾ ਆਉਂਦਾ ਗਾ। ਰਾਜਾ ਕਹਿੰਦਾ, ਜਦੋਂ ਉਹਨਾਂ ਤੋਂ ਨਹੀਂ ਰਜਾਇਆ ਗਿਆ ਵੀ ਤੂੰ ਕਿਵੇਂ ਰਜਾ ਦੇਂਗਾ? ਉਹ ਕਹਿੰਦਾ, ਜੀ ਤੁਸੀਂ ਮੈਨੂੰ ਮੌਕਾ ਤਾਂ ਦੇ ਕੇ ਦੇਖੋ। ਰਾਜਾ ਕਹਿੰਦਾ, ਤੈਨੂੰ ਮੈਂ ਮੌਕਾ ਤਾਂ ਦੇ ਦੂੰ, ਜਦੋਂ ਤੂੰ ਆ ਗਿਆ, ਬੱਕਰੇ ਨੇ ਇੱਥੇ ਆ ਕੇ ਕੁਛ ਵੀ ਖਾ ਲਿਆ, ਤੈਨੂੰ ਸਿੱਧਾ ਫਾਂਸੀ ਦੀ ਸਜ਼ਾ ਦਿੱਤੀ ਜਾਊ। ਉਹ ਕਹਿੰਦਾ, ਮੈਨੂੰ ਮਨਜ਼ੂਰ ਆ, ਮੈਨੂੰ ਆਉਣ ਸਾਰ ਫਾਂਸੀ ਦੇ ਦਿਓ, ਪਰ ਮੈਨੂੰ ਇੱਕ ਮੌਕਾ ਦੇ ਕੇ ਦੇਖੋ। ਰਾਜਾ ਕਹਿੰਦਾ, ਲੈ ਜਾ ਬੱਕਰਾ। ਉਹ ਬੱਕਰੇ ਨੂੰ ਲੈ ਜਾਂਦਾ, ਦੂਜੇ ਦਿਨ ਮੋੜ ਕੇ ਲਿਆਉਂਦਾ ਤਾਂ ਜਦੋਂ ਰਾਜਾ ਉਹਨੂੰ ਬਦਾਮ ਛੋਲੇ ਸੌ ਕੁਛ ਪਾਉਂਦਾਗਾ, ਪਰ ਉਹ ਕੁਛ ਕਾਸੇ ਨੂੰ ਵੀ ਮੂੰਹ ਨਹੀਂ ਲਾਉਂਦਾ। ਰਾਜਾ ਕਹਿੰਦਾ, ਤੂੰ ਇਹ ਚਮਤਕਾਰ ਕਿਵੇਂ ਕਰਤਾ ਵੀ ਬੱਕਰਾ ਕੋਈ ਵੀ ਚੀਜ਼ ਨਹੀਂ ਖਾ ਰਿਹਾ? ਜਿਹੜੀ ਵੀ ਚੀਜ਼ ਖਾਇਆ ਕਰੇ, ਇਹਦੇ ਮੂਹਰੇ ਮੈਂ ਸਾਰਾ ਕੁਝ ਧਰਤਾ, ਮੈਂ ਡੰਡਾ ਮਾਰਿਆ ਕਰਾਂ, ਇਹਨੂੰ ਪੂਰਾ ਭੁੱਖਾ ਰੱਖਿਆ, ਜਿਹੜੀ ਵੀ ਚੀਜ਼ ਖਾਇਆ ਕਰੇ ਉਹਦੀ ਡੰਡਾ ਮਾਰਿਆ ਕਰਾਂ। ਇਹ ਹੁਣ ਇਹਦੇ ਮਨ 'ਚ ਡਰ ਬਹਿ ਗਿਆ, ਤੁਸੀਂ ਇਹਨੂੰ ਕੁਝ ਵੀ ਧਰ ਦੋ ਪਰ ਇਹਨੇ ਮੂੰਹ ਨਹੀਂ ਲਾਉਣਾ। ਵੀ ਜੇ ਤੁਸੀਂ ਨੇ ਆਪਦੀ ਸੈਨਾ ਤੇ ਰਾਜ ਕਰਨਾ ਚਾਹੁੰਦੇ ਹੋ, ਵੀ ਤੁਸੀਂ ਲਾਲਚ ਦੇ ਕੇ ਨਹੀਂ, ਉਹਨਾਂ ਦੇ ਡੰਡੇ ਦੇ ਜ਼ੋਰ ਤੇ ਤੁਸੀਂ ਰਾਜ ਕਰ ਸਕਦੇ ਹੋ। ਜੇ ਤੁਸੀਂ ਲਾਲਚ ਦੇਵੋਗੇ, ਉਹ ਫੇਰ ਵੀ ਤੁਹਾਡੇ ਨਾਲ ਗੱਦਾਰੀ ਕਰਨ ਦੀ ਸੋਚਣਗੇ ਜਦੋਂ ਉਹਨਾਂ ਦਾ ਲਾਲਚ ਵੱਧ ਜਾਊਗਾ। ਜੇ ਉਹਨੂੰ ਕੋਈ ਹੋਰ ਵੱਧ ਲਾਲਚ ਦੇ, ਉਹ ਤੁਹਾਡੇ ਨਾਲ ਧੋਖਾ ਕਰਨਗੇ, ਪਰ ਜੇ ਤੁਸੀਂ ਡੰ- ਡੰਡੇ ਦੇ ਜ਼ੋਰ ਤੇ ਉਹਨਾਂ ਤੇ ਰੋਬ ਰੱਖੋਗੇ ਤਾਂ ਤੁਹਾਡਾ ਰੋਬ ਕਾਇਮ ਰਹੂਗਾ।